ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ, ਜਿੱਥੇ ਬੱਚਿਆਂ ਦੀਆਂ ਗੁਰਮਤਿ ਦੀਆਂ ਗੁਰਮਤਿ ਇਤਿਹਾਸ, ਗੁਰਬਾਣੀ ਸੰਥਿਆ, ਸਿਲਾਈ, ਤਬਲਾ, ਹਾਰਮੋਨੀਅਮ ਤੇ ਨਾਲ ਸਕੂਲ ਦੀ ਪੜ੍ਹਾਈ, ਇਹ ਵੱਖ-ਵੱਖ ਤਰ੍ਹਾਂ ਦੀਆਂ ਕਲਾਸਾਂ ਲੱਗਦੀਆਂ। ਸੋ ਇਹਨਾਂ ਕਲਾਸਾਂ ਦੇ ਦੌਰਾਨ ਜੋ ਸਾਨੂੰ ਸਮੇਂ-ਸਮੇਂ ਤੇ ਸਹਿਯੋਗ ਦਿੰਦੇ ਹੈ, ਸਾਡਾ ਸਾਥ ਦਿੰਦੇ ਨੇ ਤੇ ਸਾਡੇ ਕੋਲ ਬੜੀਆਂ ਸ਼ਖਸੀਅਤਾਂ ਸਮੇਂ-ਸਮੇਂ ਤੇ ਪਹੁੰਚਦੀਆਂ, ਜੋ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਵੀ ਪਾਉਂਦੇ ਨੇ ਜਾਂ ਜੋ ਸਾਡਾ ਸਾਥ ਵੀ ਦਿੰਦੇ ਆ ਵੀ ਅਸੀਂ ਕਿਸ ਤਰ੍ਹਾਂ ਗੁਰਮਤਿ ਨੂੰ ਸਿੱਖ ਕੇ ਆਪਣੇ ਜੀਵਨ ਦੇ ਵਿੱਚ ਅਪਣਾਉਣਾ ਤੇ ਅੱਗੇ ਵੀ ਵੰਡਣਾ ਹੈ। ਤੁਸੀਂ ਵਿਦਿਆਰਥੀ ਜਾਂ ਸਟਾਫ, ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ, ਸਾਨੂੰ ਸਾਰਿਆਂ ਦੇ ਸਾਥ ਦੀ ਜ਼ਰੂਰਤ ਹੁੰਦੀ ਹੈ, ਜਿਸ ਕਰਕੇ ਸਾਥ ਦੇਣ ਵਾਲੇ ਸਮੇਂ-ਸਮੇਂ ਤੇ ਤੁਹਾਨੂੰ ਆ ਕੇ ਮਿਲਦੇ ਨੇ, ਦੇਖਦੇ ਨੇ। ਉਸੇ ਪ੍ਰਕਾਰ ਬਹੁਤ ਹੀ ਸਤਿਕਾਰਯੋਗ ਸਰਦਾਰ ਸਰਬਜੀਤ ਸਿੰਘ ਜੀ ਲਾਸ ਏਂਜਲਸ ਅਮਰੀਕਾ ਵਾਲੇ, ਜਿਨ੍ਹਾਂ ਦਾ ਸਾਨੂੰ ਬਹੁਤ ਵੱਡਾ ਸਾਥ ਹੈ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ, ਜਿਨ੍ਹਾਂ ਦੇ ਸਦਕਾ ਅਸੀਂ ਸਾਰੇ ਇਕੱਠੇ ਹੋਏ ਹਾਂ, ਜੋ ਜਦੋਂ ਵੀ ਉਹ ਆਉਣ ਸਾਡੇ ਨਾਲ ਆ ਕੇ ਵਿਚਾਰਾਂ ਦੀ ਸਾਂਝ ਪਾਉਂਦੇ ਹੈ। ਸੋ ਉਹਨਾਂ ਵੱਲੋਂ ਅੱਜ ਕੁਛ ਵੀਰ ਜਿਹੜੇ ਆ ਗੁਰਮਤਿ ਸਿੱਖਿਆ ਕੇਂਦਰ ਦੇ ਵਿੱਚ ਆਏ ਨੇ ਤੇ ਅਸੀਂ ਸਾਰੇ ਸਟਾਫ ਵੱਲੋਂ, ਸਾਰੀ ਮੈਨੇਜਮੈਂਟ ਵੱਲੋਂ, ਸਾਰੇ ਵਿਦਿਆਰਥੀਆਂ ਵੱਲੋਂ ਸਤਿਕਾਰਯੋਗ ਵੀਰਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ। ਸੋ ਮੈਂ ਬੇਨਤੀ ਕਰਦਾ ਸਤਿਕਾਰਯੋਗ ਵੀਰ ਹਰਪ੍ਰੀਤ ਸਿੰਘ ਜੀ ਨੇ, ਨਾਲ ਉਹਨਾਂ ਦੇ ਸਾਥੀ ਨੇ, ਤੇ ਦੋ ਦੋ ਮਿੰਟ ਦਾ ਸਮਾਂ ਸਾਡੇ ਨਾਲ ਜੋ ਵਿਚਾਰਾਂ ਦੀ ਸਾਂਝ ਪਾਉਣਗੇ। ਸੋ ਮੈਂ ਬੇਨਤੀ ਕਰਦਾ ਵੀ ਵੀਰ ਆ ਕੇ ਤੁਹਾਨੂੰ ਦੋ ਦੋ ਮਿੰਟ ਸਾਰਿਆਂ ਨੂੰ ਸੰਬੋਧਨ ਕਰਨ ਜੀ। ਬੇਨਤੀ ਕਰਦਾ ਵੀਰ ਹਰਪ੍ਰੀਤ ਸਿੰਘ ਜੀ ਆ ਕੇ ਤੁਹਾਡੇ ਨਾਲ ਸਾਂਝ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਨ
ਹਾਂਜੀ, ਆਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਭਾਈ ਸਾਹਿਬ ਉਹਨਾਂ ਨੇ ਦੱਸਿਆ ਕਿ ਸਰ ਭਾਈ ਸਰਬਜੀਤ ਸਿੰਘ ਹੁਣੀ ਆ ਲਾਸ ਏਂਜਲਸ ਤੋਂ, I think ਦੋ ਸਾਲ ਤੋਂ ਦੋ ਸਾਲ ਡੇਢ ਸਾਲ ਪਹਿਲਾਂ ਉਹ ਅਸੀਂ ਉੱਥੇ ਬੈਠੇ ਸੀ। ਉਹਨਾਂ ਦਾ ਹਾਲੇ ਕਿ ਟਰੀਟਮੈਂਟ ਚੱਲਣਾ ਸੀ ਉੱਥੇ, ਪਰ ਉਹਨਾਂ ਨੂੰ ਇੰਨੀ ਅੰਦਰੋਂ ਤਾਂਘ ਸੀ ਕਿ ਮੈਂ ਨਹੀਂ ਜਾਣਾ ਹੈ, ਉੱਥੇ ਜਾਣਾ ਹੈ, ਕੀ ਉਪਰਾਲਾ ਚੱਲ ਰਿਹਾ। ਉਹਨਾਂ ਨੂੰ ਹਮੇਸ਼ਾ ਸ਼ੁਰੂ ਤੋਂ ਇਹੀ ਰਹਿੰਦੀ ਹੈ ਕਿ ਗੁਰਮਤਿ ਲਈ ਕੁਛ ਕੀਤਾ ਜਾਵੇ, ਆਪਣੇ ਬੱਚਿਆਂ ਵਾਸਤੇ ਕੁਛ ਕੀਤਾ ਜਾਵੇ। ਅਤੇ ਮੈਨੂੰ ਯਾਦ ਆ ਕਿ ਹੋਸਪਿਟਲ ਵਿੱਚ ਸੀਗੇ, ਪਰ ਉਹਨਾਂ ਦੇ ਦਿਲ 'ਚ ਇਹੀ ਸੀਗਾ ਮੈਂ ਕਿਸ ਵੇਲੇ ਠੀਕ ਹੋਵਾਂ, ਮੈਂ ਚਲਾ ਜਾਵਾਂ। ਅਤੇ ਸਾਨੂੰ ਬਿਨਾਂ ਦੱਸੇ ਹੀ ਉਹਨਾਂ ਨੇ ਆਪਣੀ ਟਿਕਟ ਬੁੱਕ ਕਰਵਾ ਕੇ ਅਤੇ ਉਹਨੇ ਇੱਥੇ ਆਉਣ ਦੀ ਕੀਤੀ, ਭਾਵੇਂ ਉਹਨਾਂ ਦਾ ਟਰੀਟਮੈਂਟ ਹਾਲੇ ਚੱਲਦਾ ਪਿਆ ਸੀਗਾ।
ਸੋ ਜਦੋਂ ਮੇਰੀ ਉਹਨਾਂ ਨਾਲ ਗੱਲ ਹੁੰਦੀ ਸੀ ਤਾਂ ਉਹ ਹਮੇਸ਼ਾ ਕਹਿੰਦੇ ਸੀ, ਇੱਕ ਵਾਰ ਜਾ ਕੇ ਆਇਓ ਜ਼ਰੂਰ, ਉੱਥੇ ਦੇਖ ਕੇ ਆਇਓ। ਸੋ ਬਹੁਤ ਚੰਗਾ ਲੱਗਾ ਇੱਥੇ ਆ ਕੇ। ਸਰਦਾਰ ਸੁੱਚਾ ਸਿੰਘ ਐਂਡ ਕਰਤਾਰ ਕੌਰ ਜੀ, ਜਿਨ੍ਹਾਂ ਨੇ ਕਿ ਬਹੁਤ ਵੱਡਾ ਦਾਨ ਹੈ ਇੱਕ ਤਰ੍ਹਾਂ ਦਾ, ਆਪਣਾ ਘਰ ਕੋਈ ਨਹੀਂ ਛੱਡਦਾ, ਪਰ ਉਹਨਾਂ ਨੇ ਆਪਣੀ ਸਿੱਖੀ ਵਾਸਤੇ, ਬੱਚਿਆਂ ਨੂੰ ਪ੍ਰਫੁੱਲਤ ਕਰਨ ਵਾਸਤੇ, ਨਵੀਆਂ ਚੀਜ਼ਾਂ ਸਿਖਾਉਣ ਵਾਸਤੇ ਇਹ ਉਪਰਾਲਾ ਕੀਤਾ। ਵਿੱਦਿਆ ਜੋ ਕਿ ਸਭ ਲਈ ਬਹੁਤ ਜ਼ਰੂਰੀ ਹੈ, ਉਹ ਤੁਸੀਂ ਸਿੱਖਣੀ ਹੈ ਅਤੇ ਅੱਗੇ ਸਿਖਾਉਣੀ ਹੈ, ਠੀਕ ਹੈ। ਜਿੱਥੇ ਜਿੱਥੇ ਅਸੀਂ ਸਮਾਜਿਕ ਹੋਰ ਚੀਜ਼ਾਂ ਵੀ ਸਿੱਖਦੇ ਹਾਂ, ਅਸੀਂ ਨਾਲ ਨਾਲ ਗੁਰੂ ਦਾ ਗਿਆਨ ਵੀ ਲੈਣਾ ਹੈ। ਜਿਹੜਾ ਗੁਰੂ ਦਾ ਗਿਆਨ ਹੁੰਦਾ ਹੈ, ਉਹ ਸਾਨੂੰ ਹਮੇਸ਼ਾ ਸਹੀ ਰਸਤੇ 'ਤੇ ਚੱਲਣ ਦਾ ਤਰੀਕਾ ਦੱਸਦਾ ਹੈ ਅਤੇ ਜੀਵਨ ਨੂੰ ਕਿੱਦਾਂ ਜੀਣਾ ਹੈ ਉਹ ਸਾਨੂੰ ਢੰਗ ਦੱਸਦਾ ਹੈ। ਅਸੀਂ ਦੋਨੋਂ ਚੀਜ਼ਾਂ ਨਾਲ ਨਾਲ ਸਿੱਖਣੀਆਂ ਹਨ ਅਤੇ ਆਪਣੇ ਜੀਵਨ ਨੂੰ ਸਫਲਾ ਕਰਨਾ ਹੈ, ਠੀਕ ਹੈ। ਅਤੇ ਬਹੁਤ ਚੰਗਾ ਲੱਗਾ ਇੱਥੇ ਆ ਕੇ। ਜਿਵੇਂ ਦੱਸਿਆ ਇਹਨਾਂ ਨੇ ਕਿ ਸਿਲਾਈ ਦੀ ਸਿੱਖਿਆ ਵੀ ਚੱਲਦੀ ਹੈ, ਬੱਚੀਆਂ ਸਿਲਾਈ ਸਿੱਖਦੀਆਂ ਹਨ, ਤੁਸੀਂ ਨਵੀਂ ਤਕਨੀਕ ਸਿੱਖਦੇ ਹੋ, ਕੰਪਿਊਟਰ ਸਿੱਖਿਆ ਲੈਂਦੇ ਹੋ, ਜਿਹੜੀ ਅੱਜ ਕੱਲ੍ਹ ਦੇ ਜ਼ਮਾਨੇ 'ਚ ਬਹੁਤ ਲੋੜ ਹੈ ਉਸ ਚੀਜ਼ ਦੀ, ਠੀਕ ਹੈ। ਇਹ ਤੁਹਾਡੇ ਜੀਵਨ 'ਚ ਅੱਗੇ ਜਾ ਕੇ ਬਹੁਤ ਕੰਮ ਆਉਣੀ ਹੈ, ਠੀਕ ਹੈ। ਸੋ ਬਹੁਤ ਚੰਗਾ, ਤੁਸੀਂ ਕੇਸਕੀਆਂ ਸਜਾਈਆਂ, ਦਸਤਾਰਾਂ ਬੰਨ੍ਹੀਆਂ, ਬਹੁਤ ਲੋੜ ਆ ਸਮੇਂ ਨੂੰ, ਠੀਕ ਹੈ। ਤੁਸੀਂ ਇੱਦਾਂ ਹੀ ਇਸ ਜੋਸ਼ ਦੇ ਨਾਲ ਅੱਗੇ ਵਧਣਾ ਹੈ। ਚੀਜ਼ਾਂ ਸਿੱਖ ਕੇ ਇਹ ਨਹੀਂ ਕਿ ਸਿੱਖ ਕੇ ਆਪਣੇ ਕੋਲ ਰੱਖਣੀਆਂ, ਹੋਰਾਂ ਦੀ ਵੀ ਮਦਦ ਵੀ ਕਰਨੀ ਹੈ ਅਸੀਂ। ਜਿ ਜਿਵੇਂ ਸਾਨੂੰ ਮਦਦ ਮਿਲ ਰਹੀ ਹੈ ਨਾ ਕਿ ਕੋਈ ਆਪਾਂ ਪੈਸਾ ਨਹੀਂ ਲੈ ਰਹੇ, ਇੱਦਾਂ ਹੋਰ ਆਪਾਂ ਸੇਵਾ ਕਰਨੀ ਹੈ ਤਾਂ ਕਿ ਅਸੀਂ ਸਮਾਜ ਨੂੰ ਅਗਾਂਹ ਵਧੂ ਸੋਚ ਵੱਲ ਲੈ ਕੇ ਜਾ ਸਕੀਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਪਿਆਰੇ ਲੱਗ ਰਹੇ ਹੋ ਬੈਠੇ। ਅਤੇ ਹੁਣ ਮੈਂ ਬੇਨਤੀ ਕਰਾਂਗਾ ਗੁਰਿੰਦਰ ਸਿੰਘ ਗੋਲਡੀ ਜੀ ਨੂੰ ਕਿ ਤੁਸੀਂ ਵੀ ਆਪਣੇ ਵਿਚਾਰ ਸਾਂਝੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਜੀ ਹਰਪ੍ਰੀਤ ਸਿੰਘ ਹੋਣੀ ਦੱਸ ਕੇ ਗਏ ਆ ਕਿ ਬੜੀ ਖੁਸ਼ੀ ਦੀ ਗੱਲ ਆ ਕਿ ਬੱਚਿਆਂ ਨੂੰ ਦੇਖ ਕੇ ਬੜੀ ਰੂਹ ਖੁਸ਼ ਹੁੰਦੀ ਆ ਕਿ ਸਾਡੀ ਕੌਮ ਦੇ ਜਿਹੜੇ ਹੀਰੇ ਆ, ਉਹ ਦਿਨ ਪ੍ਰਤੀ ਦਿਨ ਵੱਧ ਫੁੱਲ ਰਹੇ ਆ। ਵੀਰੋ, ਜਿਹੜੀ ਇਹ ਸੰਸਥਾ ਆ ਬੱਚਿਓ, ਇਹ ਸੰਸਥਾ ਕਿਸੇ ਵੀ ਕੋਈ ਸੰਸਥਾ ਹੋਵੇ, ਕੋਈ ਵਿਸ਼ੇਸ਼ ਨਹੀਂ ਕੋਈ ਚਲਾ ਸਕਦਾ। ਇਹ ਗੁਰੂ ਮਹਾਰਾਜ ਦੀ ਕਿਰਪਾ ਜਿਹਦੇ ਤੇ ਹੋਵੇ, ਉਹੀ ਚਲਾ ਸਕਦਾ। ਨਹੀਂ ਤਾਂ ਹੋਰ ਅਨੇਕਾਂ ਸਾਡੇ ਵਰਗੇ ਜਾਂ ਹੋਰ ਵੀ ਸੰਗਤਾਂ ਬਥੇਰੀਆਂ ਤੁਰੀਆਂ ਫਿਰਦੀਆਂ, ਪਰ ਜਿਹਤੇ ਗੁਰੂ ਮਹਾਰਾਜ ਦੀ ਕਿਰਪਾ ਹੁੰਦੀ ਆ, ਉਹੀ ਇਸ ਕੰਮ ਨੂੰ ਸਿਰੇ ਚਾੜ੍ਹ ਸਕਦਾ। ਵੀਰੋ, ਬੱਚਿਓ, ਕਿ ਗੁਰੂ ਮਹਾਰਾਜ ਦੀ ਕਿਰਪਾ ਜਿਹਨਾਂ ਤੇ ਹੋਈ ਆ, ਉਹਨਾਂ ਨੇ ਦੇਖੋ ਇੰਨਾ ਸੋਹਣਾ ਆਲੀਸ਼ਾਨ ਬਿਲਡਿੰਗ ਬਣਾਤੀ ਆ, ਜਿੱਥੇ ਅੱਜ ਦੀ ਸਥਿਤੀ ਦੇ ਵਿੱਚ ਸਾਡੀ ਸਿੱਖ ਕੌਮ ਦਾ ਕੀ ਹਾਲ ਹੋ ਗਿਆ ਤੁਹਾਨੂੰ ਸਾਰਿਆਂ ਨੂੰ ਪਤਾ। ਫਿਰ ਵੀ ਨਿਸ਼ਕਾਮ ਸੇਵਾ ਕਰਨ ਵਾਲੇ ਜਿਹੜੇ ਸਾਡੇ ਵੀਰ ਸੱਜਣ ਇੱਥੇ ਬੈਠੇ ਆ, ਪੰਜਾਬ 'ਚ ਬੈਠੇ ਆ, ਪੰਜਾਬ ਤੋਂ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਉਹਨਾਂ ਦੀ ਜਿਹੜੀ ਲਗਨ ਆ, ਇਮਾਨਦਾਰੀ ਦੇ ਨਾਲ ਕੰਮ ਕਰਨ ਦੀ ਨੀਅਤ ਆ, ਉਹਦੇ ਸਦਕਾ ਇਹ ਬਿਲਡਿੰਗਾਂ ਅੱਜ ਖੜੀਆਂ ਹੋਈਆਂ ਆ। ਤੁਸੀਂ ਬੱਚੇ ਸਾਰੇ ਇੱਥੇ ਪੜ੍ਹਦੇ ਆ।
ਬੱਚਿਓ, ਪੜ੍ਹਾਈ ਦੇ ਨਾਲ ਜਿੱਥੇ ਸਾਨੂੰ ਗੁਰਬਾਣੀ ਦਾ ਨੌਲੇਜ, ਸਾਨੂੰ ਗੁਰਬਾਣੀ ਦੀ ਹੋਣੀ ਬਹੁਤ ਜ਼ਰੂਰੀ ਆ। ਅੱਜ ਕਿੰਨੇ ਇੱਥੇ ਬੱਚੇ ਬੈਠੇ ਆ, ਮੈਨੂੰ ਹੱਥ ਖੜਾ ਕਰਕੇ ਦੱਸੋ ਕਿਹੜੇ ਬੱਚੇ ਚਾਹੁੰਦੇ ਆ ਕਿ ਅਸੀਂ ਐਸਐਸਪੀ ਬਣਨਾ ਚਾਹੁੰਦੇ ਆ? ਚਾਹੁੰਦੇ ਕਿ ਨਹੀਂ ਚਾਹੁੰਦੇ ਐਸਐਸਪੀ? ਡੀਸੀ ਬਣਨਾ ਚਾਹੁੰਦੇ ਬੱਚੇ? ਜਾਂ ਉੱਚੀ ਬੋਲੋ, ਡੀਸੀ ਬਣਨਾ ਚਾਹੁੰਦੇ? ਐਸਐਸਪੀ ਬਣਨਾ ਚਾਹੁੰਦੇ? ਅਫਸਰ ਬਣਨਾ ਚਾਹੁੰਦੇ? ਇਹ ਸਾਰਾ ਕੁਝ ਤਾਂ ਹੀ ਪੜ੍ਹ ਹੋਣਾ, ਤਾਂ ਹੀ ਬਣ ਹੋਣਾ ਜੇ ਅਸੀਂ ਪੜ੍ਹਾਈ ਦੇ ਨਾਲ ਗੁਰਬਾਣੀ ਦਾ ਨੌਲੇਜ ਅਸੀਂ ਪੂਰੀ ਰੱਖੀਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੀ ਸਾਡੇ ਕੋਲ ਗੁਰਬਾਣੀ ਆ, ਇਸ ਤੋਂ ਉੱਤੇ ਸਾਡੇ ਕੋਲ ਕੋਈ ਵਰਲਡ 'ਚ ਖਜ਼ਾਨਾ ਨਹੀਂ ਹੈਗਾ। ਇਸ ਖਜ਼ਾਨੇ ਦੀ ਨੌਲੇਜ ਸਾਡੇ ਕੋਲ ਹੋਊਗੀ, ਫਿਰ ਅਸੀਂ ਜਿਹੜੀ ਆਪਾਂ ਕਿਤਾਬਾਂ ਪੜ੍ਹਦੇ ਹਾਂ ਉਹਦੀ ਨੌਲੇਜ ਨਾਲ ਚੱਲੇਗੀ, ਉਹਦੇ ਨਾਲ ਅਸੀਂ ਤਰੱਕੀ ਕਰਾਂਗੇ, ਵੱਡੇ ਵੱਡੇ ਅਫਸਰ ਬਣਾਂਗੇ, ਫਿਰ ਜਾ ਕੇ ਆਪਣੇ ਮਾਂ-ਬਾਪ ਦਾ, ਪੰਜਾਬ ਦਾ, ਆਪਣੇ ਰਿਸ਼ਤੇਦਾਰਾਂ ਦਾ, ਘਰਦਿਆਂ ਦਾ ਅਸੀਂ ਆਪਣਾ ਨਾਮ ਰੋਸ਼ਨ ਕਰਾਂਗੇ। ਸੋ ਮੈਂ ਤਾਂ ਇਹੀ ਕਹਿ ਕੇ ਸਮਾਪਤੀ ਕਰੂੰਗਾ ਕਿ ਆਪਣਾ ਦਿਲ ਲਗਾ ਕੇ ਪੜ੍ਹੋ। ਜੋ ਇਸ ਵੇਲੇ ਜੋ ਪੂਰੇ ਵਰਲਡ ਦੇ ਵਿੱਚ, ਪੰਜਾਬ ਦੇ ਵਿੱਚ ਜਿੰਨਾ ਵੀ ਇਸ ਵੇਲੇ ਤੁਹਾਨੂੰ ਸਾਰਾ ਬੱਚਿਓ ਸਿਸਟਮ ਪਤਾ, ਨਸ਼ਿਆਂ ਤੋਂ ਬਚ ਕੇ ਰਹਿਣਾ। ਨਸ਼ਿਆਂ ਦਾ ਕੋਹੜ ਜਿਹੜਾ ਆ, ਹਰ ਗਲੀ, ਹਰ ਮੁਹੱਲੇ, ਹਰ ਖੇਤਰ ਦੇ ਵਿੱਚ ਨਸ਼ਿਆਂ ਦਾ ਕੋਹੜ ਜਿਹੜਾ ਆ ਉਹ ਚੁੰਬਕ ਵਾਂਗੂ ਬੱਚਿਆਂ ਨੂੰ ਚਿੰਬੜਦਾ ਪਿਆ ਆ। ਨਸ਼ਿਆਂ ਤੋਂ ਬਚ ਕੇ ਰਹਿਣਾ। ਜਿਹੜਾ ਬੱਚਾ ਨਸ਼ੇ ਕਰਦਾ ਉਹਨੂੰ ਆਪਣੇ ਪੇਰੈਂਟਸ ਨੂੰ ਦੱਸੋ, ਆਪਣੇ ਟੀਚਰਸ ਨੂੰ ਦੱਸੋ, ਨਸ਼ਿਆਂ ਤੋਂ ਬਚ ਕੇ ਰਹਿਣਾ। ਨਸ਼ਿਆਂ ਤੋਂ ਬਚ ਗਏ, ਸਭ ਕੁਝ ਬਚ ਗਏ। ਨਸ਼ਿਆਂ ਤੋਂ ਬਚ ਕੇ ਰਹਿਣਾ, ਆਪਣੀ ਸਿੱਖੀ ਕਾਇਮ ਰੱਖਣੀ ਆ। ਦਮਾਲੇ ਬੰਨੇ ਹੋ ਕੁੜੀਆਂ ਨੇ, ਮੁੰਡਿਆਂ ਨੇ ਪੱਗਾਂ ਬੰਨੀਆਂ, ਦਮਾਲੇ ਬੰਨੇ ਹੋ ਆ, ਆਪਣੀ ਸਿੱਖੀ ਆਪਣੀ ਕਾਇਮ ਰੱਖਣੀ ਆ, ਆਪਣੇ ਕੇਸ ਨਹੀਂ ਕਟਾਣੇ, ਆਪਣੀ ਸਿੱਖੀ ਕਾਇਮ ਰੱਖਣੀ ਆ। ਜਿੱਦਾਂ ਸਾਡੇ ਗੁਰੂ ਸਾਹਿਬ ਨੇ ਸਾਨੂੰ ਸਮਝਾਇਆ ਆ, ਉਸ ਹਿਸਾਬ ਦੇ ਨਾਲ ਅਸੀਂ ਅੱਗੇ ਚੱਲਣਾ। ਤੁਸੀਂ ਅੱਗੇ ਚੱਲੋਗੇ, ਉਹਦੇ ਨਾਲ ਤੁਸੀਂ ਤਰੱਕੀ ਕਰੋਗੇ, ਤੁਸੀਂ ਪੜ੍ਹੋਗੇ, ਤੁਸੀਂ ਤਰੱਕੀ ਕਰੋਗੇ, ਆਪਣੀ ਕੌਮ ਦਾ ਨਾਮ ਰੋਸ਼ਨ ਕਰੋਗੇ। ਅੱਜ ਬੜੇ ਬੜੇ ਸਾਡੇ ਇੱਥੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਕੋਈ ਐਸਐਸਪੀ ਲੱਗਾ, ਕੋਈ ਬੜੀਆਂ ਬੜੀਆਂ ਪੋਸਟਾਂ ਤੇ ਲੱਗੇ ਹੋਆ, ਜਿਨ੍ਹਾਂ ਦੇ ਸਿਰ ਤੇ ਪੱਗ ਆ, ਉਹ ਪੱਗ ਦੇ ਨਾਲ ਸਾਡੀ ਦੇਖੋ ਸ਼ਾਨ ਕਿੰਨੀ ਉੱਚੀ ਹੁੰਦੀ ਆ। ਸਾਡਾ ਜਦੋਂ ਕਿਤੇ ਇੱਕ ਐਸਐਸਪੀ ਲੱਗਾ ਪਟਿਆਲੇ, ਨਾਨਕ ਸਿੰਘ, ਜਦੋਂ ਉਹਦੇ ਪਿੱਛੇ ਸਿੰਘ ਵੱਜਦਾ ਆ, ਦੇਖੋ ਉਹਦੀ ਸ਼ਾਨ ਕਿੰਨੀ ਉੱਚੀ ਹੁੰਦੀ ਆ। ਉਹਦੀ ਸ਼ਾਨ ਕਰਕੇ ਸਾਡੀ ਸ਼ਾਨ ਕਿੰਨੀ ਉੱਚੀ ਹੁੰਦੀ ਆ। ਇਸ ਕਰਕੇ ਆਪਣੇ ਕੇਸ ਨਹੀਂ ਕਟਾਉਣੇ, ਆਪਣੀ ਦਸਤਾਰਾ ਬੰਨੋ, ਆਪਣਾ ਸਿੰਘ ਸਜੋ, ਆਪਣੀ ਪੜ੍ਹਾਈ ਤੇ ਜ਼ੋਰ ਦਿਓ, ਆਪ ਪੜ੍ਹੋ, ਨਸ਼ਿਆਂ ਤੋਂ ਦੂਰ ਰਹੋ। ਜਿਹੜੀਆਂ ਸੰਸਥਾਵਾਂ ਜਿਹੜੀ ਪਿੱਛੇ, ਜਿਹੜੀਆਂ ਸੰਸਥਾਵਾਂ ਇਹ ਬਿਲਡਿੰਗਾਂ ਦੇ ਪਿੱਛੇ, ਤੁਹਾਡੀ ਪੜ੍ਹਾਈ ਦੇ ਪਿੱਛੇ, ਜੇ ਸੰਸਥਾਵਾਂ ਦੀ ਜੇ ਕੋਈ ਪਿੱਛੇ ਤੁਹਾਡੇ ਕੋਈ ਪਾਵਰ ਕੰਮ ਕਰ ਰਹੀ ਆ, ਇਹ ਗੁਰੂ ਮਹਾਰਾਜ ਦੀ ਕਿਰਪਾ ਆ। ਤੁਹਾਨੂੰ ਬਹੁਤ ਉੱਚੇ ਲੈਵਲ ਤੇ ਲੈ ਕੇ ਜਾਣਾ ਇਹਨਾਂ ਸੰਸਥਾਵਾਂ ਨੇ। ਤੁਸੀਂ ਸਿਰਫ ਮਨ ਲਗਾ ਕੇ ਇੱਥੇ ਪੜ੍ਹਨਾ ਹੀ ਆ, ਇੱਥੇ ਮਨ ਲਗਾ ਕੇ ਪੜ੍ਹਨਾ ਹੀ ਆ, ਤੁਹਾਨੂੰ ਬਹੁਤ ਉੱਚੀਆਂ ਪੋਸਟਾਂ ਤੇ ਤੁਹਾਨੂੰ ਲੈ ਕੇ ਜਾਣਾ ਇਸ ਸੰਸਥਾਵਾਂ ਨੇ। ਆਪਣੇ ਮਾਪੇ ਦਾ ਸਤਿਕਾਰ ਕਰੋ, ਆਪਣੇ ਟੀਚਰ ਦਾ ਸਤਿਕਾਰ ਕਰੋ, ਆਪਣੇ ਬੱਚਿਆਂ ਦੇ ਨਾਲ, ਆਪਣੇ ਭਰਾਵਾਂ ਦੇ ਨਾਲ, ਸਾਰਿਆਂ ਦੇ ਛੋਟੇ ਭੈਣ ਭਰਾਵਾਂ ਨਾਲ ਪਿਆਰ ਨਾਲ ਰਹੋ। ਇਹੀ ਕਹਿੰਦਾ ਹੋਇਆ ਮੈਂ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਵੀਰਾਂ ਦਾ, ਬੜੇ ਪਿਆਰ ਦੇ ਨਾਲ ਤੁਹਾਨੂੰ ਬਹੁਤ ਕੁਝ ਸਮਝਾ ਦਿੱਤਾ, ਜਿਸ ਤਰ੍ਹਾਂ ਕੁੱਜੇ ਦੇ ਵਿੱਚ ਸਮੁੰਦਰ ਬੰਦ ਕਰਨਾ, ਬਹੁਤ ਕੀਮਤੀ ਵਿਚਾਰਾਂ ਥੋੜੇ ਸਮੇਂ ਵਿੱਚ ਕਹਿ ਦੇਣੀਆਂ। ਤੇ ਸੱਚ ਹੈ, ਸਾਨੂੰ ਜਿਸ ਤਰ੍ਹਾਂ ਵੀਰ ਜੀ ਦੱਸ ਰਹੇ ਸੀ ਵੀ ਸਾਨੂੰ ਆਪਣੇ ਜੀਵਨ ਦੇ ਵਿੱਚ ਗੁਰਮਤ ਤੇ ਆਪਣੀ ਜ਼ਿੰਦਗੀ ਜਿਉਣ ਵਾਸਤੇ ਨਾਲ ਨਾਲ ਬਹੁਤ ਜ਼ਰੂਰੀ ਹੈ। ਮੈਨੂੰ ਯਾਦ ਆ ਗਿਆ, ਗੁਰੂ ਨਾਨਕ ਸਾਹਿਬ ਜੀ ਜਦੋਂ ਬਚਪਨ ਦੇ ਵਿੱਚ ਪਾਂਧੇ ਕੋਲ ਪੜ੍ਹਨ ਵਾਸਤੇ ਜਾਂਦੇ ਆ ਨਾ, ਤੇ ਪਾਂਧੇ ਨੇ ਉਹਨਾਂ ਨੂੰ ਇਹ ਕਹਿ ਦਿੱਤਾ ਵੀ ਤੁਸੀਂ ਜਿਹੜੀ ਮੈਂ ਪੜ੍ਹਾਈ ਤੁਹਾਨੂੰ ਪੜ੍ਹਾ ਰਿਹਾ ਹਾਂ, ਤੁਸੀਂ ਪੜ੍ਹੋ। ਤੇ ਗੁਰੂ ਨਾਨਕ ਸਾਹਿਬ ਜੀ ਨੇ ਅੱਗੋਂ ਸਵਾਲ ਕੀਤਾ, ਮੈਂ ਪੜ੍ਹਾਂਗਾ, ਮੈਂ ਪੜ੍ਹਨਾ ਚਾਹੁੰਦਾ, ਪਰ ਇਹਦਾ ਕੱਲੀ ਪੜ੍ਹਾਈ ਦਾ ਲਾਭ ਕੀ ਹੈ? ਉਹ ਕਹਿੰਦੇ ਕਿਉਂ? ਤੇ ਅੱਗੋਂ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਵੀ ਨਾਲ ਸਾਨੂੰ ਅੰਦਰ ਦੀ ਪੜ੍ਹਾਈ ਭਾਵ ਗੁਰਮਤਿ ਦੀ ਸੱਚ ਦੀ ਸੋਝੀ ਹੋਣੀ ਵੀ ਜ਼ਰੂਰੀ ਹੈ। ਜੇ ਸੱਚ ਦੀ ਸੋਝੀ ਨਹੀਂ ਹੈ, ਤੁਹਾਡੀ ਪੜ੍ਹਾਈ ਪੜ੍ਹ ਕੇ ਇਨਸਾਨ ਵਕੀਲ ਬਣ ਜਾਏਗਾ, ਜੱਜ ਬਣ ਜਾਏਗਾ, ਪਰ ਉਹ ਸੱਚੇ ਨੂੰ ਵੀ ਫਾਂਸੀ ਦੇਣ ਦੀ ਜੁਰਤ ਰੱਖੇਗਾ। ਕਿਉਂ? ਕਿਉਂਕਿ ਉਹਨੇ ਅੰਦਰੋਂ ਸੱਚੀ ਪੜ੍ਹਾਈ ਨਹੀਂ ਕੀਤੀ, ਗੁਰਬਾਣੀ ਨਾਲ ਨਹੀਂ ਜੁੜਿਆ ਹੋਇਆ, ਉਹਨੂੰ ਸੱਚ ਤੇ ਝੂਠ ਦਾ ਨਿਤਾਰਾ ਨਹੀਂ ਹੈ। ਡਿਗਰੀ ਕੋਲ ਹੈਗੀ ਆ, ਪਰ ਉਹਨੇ ਵੇਖਣਾ ਨਹੀਂ ਹੈ। ਇਸੇ ਤਰ੍ਹਾਂ ਜੇ ਤੁਸੀਂ ਪੜ੍ਹਾਈ ਕਰਕੇ ਡਾਕਟਰ ਬਣ ਜਾਂਦੇ ਹੋ, ਤਾਂ ਗੁਰੂ ਨਾਨਕ ਸਾਹਿਬ ਜੀ ਬੜੇ ਤਰੀਕੇ ਨਾਲ ਉਹ ਪਾਂਧੇ ਨੂੰ ਸਮਝਾ ਰਹੇ, ਤੇ ਉਹਨਾਂ ਦੀ ਜਿਹੜੀ ਗੱਲ ਹੈ ਮਨ ਵਿੱਚ ਕਈ ਵਾਰ ਸਮਝ ਆਉਂਦੀ ਹੈ ਵੀ ਜੇਕਰ ਤੁਹਾਡੇ ਕੋਲ ਅੰਦਰ ਦੀ ਨੌਲੇਜ ਨਹੀਂ, ਡਾਕਟਰ ਬਣ ਗਏ ਹੋ, ਫਿਰ ਤੁਸੀਂ ਬਹੁਤ ਜਲਦੀ ਕਿਡਨੀਆਂ ਵੀ ਵੇਚੋਗੇ, ਕਿਉਂਕਿ ਤੁਹਾਡਾ ਮਨ ਜਿਹੜਾ ਨਾ ਉਹ ਹੈਵਾਨ ਬਣ ਜਾਏਗਾ, ਸ਼ੈਤਾਨ ਬਣ ਜਾਏਗਾ, ਇਨਸਾਨ ਨਹੀਂ ਬਣੇਗਾ। ਇਨਸਾਨ ਬਣਨ ਵਾਸਤੇ ਕਿਸੇ ਵੀ ਪੋਸਟ ਤੇ ਪਹੁੰਚਣਾ ਆ, ਉਹਦੇ ਵਾਸਤੇ ਸਾਨੂੰ ਗੁਰਮਤਿ ਦਾ ਗਿਆਨ, ਇਹ ਗਿਆਨ ਹੋਣਾ ਜ਼ਰੂਰੀ ਆ। ਇਹ ਕੋਈ ਸਾਨੂੰ ਗ੍ਰੰਥੀ ਸਿੰਘ ਨਹੀਂ ਬਣਾ ਰਿਹਾ, ਇਹ ਸਾਨੂੰ ਕੋਈ ਬਾਬੇ ਨਹੀਂ ਬਣਾ ਰਿਹਾ। ਕਈ ਵਾਰੀ ਮਨ 'ਚ ਕਿਸੇ ਬੱਚੇ ਦੇ ਪੇਰੈਂਟਸ ਦੇ ਖਿਆਲ ਆਉਂਦਾ ਹੈ ਵੀ ਸ਼ਾਇਦ ਇਸ ਵਾਸਤੇ ਨਹੀਂ, ਇਹ ਸਾਨੂੰ ਇੱਕ ਚੰਗਾ ਇਨਸਾਨ ਚੰਗੀ ਕੁਰਸੀ ਤੇ ਬੈਠ ਕੇ ਅਸੀਂ ਕਰਨਾ ਕੀ ਹੈ, ਆਪਣੀ ਡਿਊਟੀ ਕਿੱਦਾਂ ਨਿਭਾਉਣੀ ਹੈ, ਉਹ ਸਿਖਾਉਂਦਾ ਹੈ। ਤੇ ਇਸੇ ਤਰ੍ਹਾਂ ਗੁਰੂ ਸਾਹਿਬ ਦੀ ਬਾਣੀ ਵੀ ਕਹਿੰਦੀ, ਵਿਦਿਆ ਵਿਚਾਰੀ ਤਾਂ ਪਰ ਉਪਕਾਰੀ। ਵਿੱਦਿਆ ਅਸਲ ਦੇ ਵਿੱਚ ਲੈਣ ਦਾ ਲਾਭ ਤਾਂ ਜੇ ਉਹਨੂੰ ਵਿਚਾਰ ਕੇ ਅਸੀਂ ਦੂਸਰੇ ਦਾ ਭਲਾ ਕਰਨ ਵਾਲੇ ਬਣ ਗਏ ਹਾਂ, ਤਾਂ ਸਾਡੀ ਵਿੱਦਿਆ ਲਈ ਦਾ ਲਾਭ ਹੈ। ਤੇ ਅਸੀਂ ਵੀ ਇਸੇ ਮਕਸਦ ਮੁਤਾਬਕ ਚੱਲਣਾ ਹੈ। ਗੁਰਮਤਿ ਸਿੱਖ ਕੇ ਅਸੀਂ ਸਿਖਾਉਣੀ, ਅੰਮ੍ਰਿਤਧਾਰੀ ਕੌਮ ਬਣਾਉਣੀ। ਅਸੀਂ ਗੁਰਮਤਿ ਸਿੱਖ ਕੇ ਅੱਗੇ ਉਸ ਗੁਰਮਤਿ ਨੂੰ ਪ੍ਰਚਾਰਨਾ ਵੀ ਹੈ। ਸੋ ਫਿਰ ਤੋਂ ਇੱਕ ਵਾਰ ਸਾਰੀ ਮੈਨੇਜਮੈਂਟ ਵੱਲੋਂ, ਸਾਰੇ ਸਟਾਫ ਵੱਲੋਂ, ਸਾਰੇ ਵਿਦਿਆਰਥੀਆਂ ਵੱਲੋਂ ਸਤਿਕਾਰਯੋਗ ਵੀਰਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਿਆ ਜਾਂਦਾ ਹੈ। ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਕੀਮਤੀ ਵਿਚਾਰ ਦਿੱਤੇ। ਸੋ ਮੈਂ ਹੁਣ ਸਟਾਫ ਨੂੰ ਬੇਨਤੀ ਕਰਦਾ ਕਿ ਸਾਰੇ ਵੀਰਾਂ ਨੂੰ ਇਕੱਠਾ ਸਨਮਾਨ ਦੇਣਗੇ। ਸਰਦਾਰ ਬਿਕਰਮਪ੍ਰੀਤ ਸਿੰਘ ਜੀ, ਬਲਪ੍ਰੀਤ ਸਿੰਘ ਜੀ, ਇਹ ਸਾਡੇ ਜੋ ਬੱਚਿਆਂ ਨੂੰ ਨਾਲ ਸਕੂਲ ਦੀ ਪੜ੍ਹਾਈ ਕਰਵਾ ਰਹੇ ਨੇ, ਤੇ ਇਹ ਆ ਕੇ ਵੀਰਾਂ ਨੂੰ ਸਨਮਾਨ ਦੇਣਗੇ। ਆਓ ਵੀ ਸਟੈਂਡ ਪਿੱਛੇ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਕਿਰਪਾ ਕਰਨ, ਇਸ ਸੰਸਥਾ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਿਸ਼ ਕਰਨ, ਵੀਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਣ। ਅਸੀਂ ਅੱਗੇ ਤੋਂ ਵੀ ਆਸ ਕਰਦੇ ਹਾਂ ਵੀ ਜਦੋਂ ਵੀ ਤੁਸੀਂ ਆਓ ਤੇ ਇਸੇ ਤਰ੍ਹਾਂ ਬੱਚਿਆਂ ਦੇ ਨਾਲ ਸਾਂਝ ਪਾਓ ਤੇ ਸਾਨੂੰ ਮਿਲਦੇ ਰਹੋ, ਤਾਂ ਕਿ ਬੱਚਿਆਂ ਦੇ ਅੰਦਰ, ਸਟਾਫ ਦੇ ਅੰਦਰ ਹੋਰ ਵੀ ਵਧੇਰੇ ਉਤਸ਼ਾਹ ਆਉਂਦਾ ਹੈ। ਸੋ ਇੰਨੀਆਂ ਵਿਚਾਰਾਂ ਕਰਦੇ ਹੋਏ ਖਿਮਾ ਦੇ ਜਾਚਕ ਹਾਂ। ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।